ਅ ਅ ਜਿਸ ਪਲੇਟ ਦੇ ਬਾਰੇ ਕੋਈ ਨਹੀਂ ਪੁੱਛ ਰਿਹਾ ਆਪਣਾ ਨਾਮ ਦੱਸੋ ਤੁਸੀਂ ਕੀ ਕਰਦੇ ਹੋ ਡਿਪਲੋਮਾ ਅ ਮੈਂ ਵੈਂਕ ਵਾਂਡਰ ਗੁਰਪ੍ਰੀਤ ਸਿੰਘ ਰਿਟਾਇਰਡ ਮੈਂ ਹੁਸ਼ਿਆਰਪੁਰ ਦਾ ਜ਼ਿਲ੍ਹਾ ਸੈਨਿਕ ਪਲਾਈ ਅਫਸਰ ਹੈਗਾ ਤੇ 26 ਤਰੀਕ ਨੂੰ 26 ਜੁਲਾਈ ਕੱਲ ਨੂੰ ਕਰਗਿਲ ਵਿਜੇ ਦਿਵਸ ਤੇ 25ਵੀਂ ਬਰੇਗੰਡ ਹੈਗੀ ਹੈ ਤੇ ਅਸੀਂ ਜਿਹੜੇ ਆਪਣੇ ਸੈਨਿਕ ਉਸ ਯੁੱਧ ਦੌਰਾਨ ਜਾਂ ਤਾਂ ਵੀਰਗਤੀ ਨੂੰ ਪ੍ਰਾਪਤ ਹੋਏ ਸੀਗੇ ਜਾਂ ਫਿਰ ਡਿਸੇਬਲ ਹੋ ਗਏ ਸੀਗੇ ਅਸੀਂ ਉਹਨਾਂ ਦਾ ਮਾਨ ਵਧਾਣ ਲਈ ਇੱਕ ਪ੍ਰੋਗਰਾਮ ਕਰ ਰਹੇ ਹਾਂ ਤੇ ਉਹ ਪ੍ਰੋਗਰਾਮ ਵਿੱਚ ਅਸੀਂ ਉਹਨਾਂ ਦੇ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਬੁਲਾ ਰਹੇ ਨੇ ਤੇ ਜਿਹੜੇ ਸੈਨਿਕ ਹੈਗੇ ਨੇ ਸਾਡੇ ਨਾਲ ਉਹਨਾਂ ਨੂੰ ਅਸੀਂ ਬੁਲਾ ਰਹੇ ਹਾਂ ਤੇ ਉਹਨਾਂ ਦਾ ਅਸੀਂ ਕੱਲ ਨੂੰ ਮਾਨ ਸਤਿਕਾਰ ਕਰਨਾ ਹੈ ਉਹਨਾਂ ਨੂੰ ਚੈੱਕ ਦੇਣੇ ਨੇ ਨਾਲੇ ਉਹਨਾਂ ਨੂੰ ਮੋਮੈਂਟੋ ਦੇਣਾ ਤੇ ਅਸੀਂ ਉਹਨਾਂ ਦਾ ਇੱਕ ਵਾਰ ਫੇਰ ਧੰਨਵਾਦ ਵੀ ਕਰਨਾ ਹੈ ਕਿ ਆਪ ਦੀ ਪਰਿਵਾਰ ਨੇ ਤੇ ਜਿਹੜੀ ਆਪ ਦੇ ਸੈਕਰੀਫਾਈਸਰ ਨੇ ਜਿਹੜੇ ਬਲੀਦਾਨ ਨੇ ਉਹਨਾਂ ਕਰਕੇ ਦੇਸ਼ ਕਿੰਨਾ ਮਜ਼ਬੂਤ ਹੋਇਆ ਤੇ ਅੱਜ ਅਸੀਂ ਜਿਹੜੀ ਖੁੱਲੀ ਸਹ ਲੈ ਰਹੇ ਹਾਂ ਉਹ ਉਹਨਾਂ ਦੇ ਬਲੀਦਾਨਾ ਕਰਕੇ ਉਹਨਾਂ ਯੋਧਿਆਂ ਦੇ ਬਲੀਦਾਨਾ ਕਰਕੇ ਤੇ ਉਹਨਾਂ ਦੇ ਪਰਿਵਾਰਾਂ ਦੇ ਬਲੀਦਾਨਾ ਕਰਕੇ ਹੀ ਅਸੀਂ ਤੇ ਖੁੱਲੀ ਸਹ ਲੈ ਰਹੇ ਹਾਂ ਤੇ ਇਹ ਇੱਕ ਮੌਕਾ ਹੋਏਗਾ ਜਦੋਂ ਆਉਣ ਵਾਲੀ ਪੀੜ੍ਹੀ ਨੂੰ ਵੀ ਸੰਦੇਸ਼ ਦਿੱਤਾ ਜਾ ਸਕੇਗਾ ਕਿ ਜਿੱਥੇ ਉਹਨਾਂ ਨੂੰ ਅਸੀਂ ਦੱਸ ਸਕਾਂਗੇ ਕਿ ਦੇਖੋ ਸਾਡੇ ਇੰਨੇ ਸ਼ੂਰਵੀਰ ਯੋਧੇ ਹੋਏ ਨੇ ਤੇ ਜਿਨ੍ਹਾਂ ਦੀ ਇੰਨੀ ਵਧੀਆ ਟਰੈਡੀਸ਼ਨ ਰਹੀ ਹੈ ਤੇ ਇਹਨੂੰ ਅੱਗੇ ਵੀ ਕੰਟੀਨਿਊ ਕਰਨ ਦਾ ਅਸੀਂ ਉਹਨਾਂ ਨੂੰ ਮੋਟੀਵੇਟ ਕਰ ਸਕਾਂਗੇ ਉਹਨਾਂ ਦਾ ਹੌਸਲਾ ਅਫਜ਼ਾਈ ਕਰ ਸਕਾਂ। ਸਰ ਜਿਹੜੀ ਇਹ ਪ੍ਰਦਰਸ਼ਨੀ ਹੈ ਕਿੱਥੇ ਰਹੀ ਹੈ? ਇਹ ਪ੍ਰਦਰਸ਼ਨੀ ਹੈ ਜੀ ਇਹ ਲਾਈ ਜਾਣੀ ਹੈਗੀ ਹੈ ਇੱਥੇ ਵਾਰ ਮੈਮੋਰੀਅਲ ਦੇ ਵਿੱਚ ਇੱਕ ਹਾਲ ਵੀ ਹੈਗਾ ਹੈ। ਜਿੱਥੇ ਸਾਡੇ ਜਿੰਨੇ ਵੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਜਿੰਨੇ ਵੀ ਸੂਰਬੀਰ ਵੀਰਗਤੀ ਨੂੰ ਪ੍ਰਾਪਤ ਹੋਏ ਸੀਗੇ ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਹਾਂਜੀ ਮਲਟਾ ਮਲਟਾ ਇੱਥੇ ਜੀ ਇੱਥੇ ਹਾਂਜੀ ਮੈਮੋਰੀਅਲ ਦੇ ਜਸਟ ਪਿੱਛੇ ਇੱਕ ਹਾਲ ਹੈ ਅੱਛਾ ਵੱਡਾ ਹਾਲ ਹੈ ਤੇ ਉਸੇ ਦੇ ਵਿੱਚ ਅਸੀਂ ਇਹ ਪ੍ਰਦਰਸ਼ਨੀ ਲਾ ਰਹੇ ਹਾਂ ਟਾਈਮਿੰਗ ਹੈਗਾ ਜੀ ਸਵੇਰੇ 9 ਵਜੇ ਤੋਂ ਲੈ ਕੇ ਉਸ ਤੋਂ ਬਾਅਦ ਕੱਲੇ ਪੂਰਾ ਦਿਨ ਚੱਲੇਗੀ ਕਰੀਬਨ ਸ਼ਾਮ ਨੂੰ 5 ਵਜੇ ਤੱਕ ਹਾਂਜੀ 5:30 5:30 ਵਜੇ ਤੱਕ ਜਿਹੜੇ ਅਸੀਂ ਚੈੱਕ ਟੂ ਮੋਮੈਂਟੋ ਦੇਣੇ ਨੇ ਉਹਦਾ ਜਿਹੜਾ ਪ੍ਰੋਗਰਾਮ ਹੈਗਾ ਉਹਦੇ ਵਿੱਚ ਜਿਹੜੇ ਆਪਣੇ ਹੁਸ਼ਿਆਰਪੁਰ ਦੇ ਪੰਜਾਬ ਸਰਕਾਰ ਦੇ ਮੰਤਰੀ ਨੇ ਮਾਨਯੋਗ ਸ੍ਰੀ ਬ੍ਰਹਮਸ਼ੰਕਰ ਜਿੰਪਾ ਜੀ ਉਹਨਾਂ ਨੂੰ ਅਸੀਂ ਇਨਵਾਈਟ ਕੀਤਾ ਹੈਗਾ ਤੇ ਸਾਡਾ ਵਿਚਾਰ ਇਹ ਹੈ ਕਿ ਉਹਨਾਂ ਦੇ ਕਰ ਕੰਬਲੀ ਅਸੀਂ ਜਿਹੜੇ ਚੈਕਸ ਨੇ ਤੇ ਮੋਮੈਂਟੋ ਨੇ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਤੇ ਜਿਹੜੇ ਉਹ ਸਯੁੱਧ ਵਿੱਚ ਅ ਅਪੰਗ ਹੋ ਗਏ ਸੀਗੇ ਅੰਗਹੀਨ ਹੋ ਗਏ ਸੀਗੇ ਉਹਨਾਂ ਨੂੰ ਪ੍ਰੋਗਰਾਮ ਦੇ ਅ ਅੰਤ ਵਿੱਚ ਕਰੀਬਨ 11:30 ਵਜੇ ਦੇ ਕਰੀਬ ਅ ਮੰਤਰੀ ਜੀ ਦੇ ਕਰ ਕਮਲਾ ਤੋਂ ਉਹਨਾਂ ਨੂੰ ਇਹ ਦਵਾਨ ਦਾ ਪਲਾਨ ਹੈਗਾ ਮੇਰਾ ਨਾਮ ਰਾਜੇਸ਼ ਬਾਲੀ ਹੈ ਮੈਂ ਫੀਲਡ ਪਰਪਸਿਟੀ ਅਫਸਰ ਹਾਂ ਦਾ ਸੂਚਨਾ ਪ੍ਰਸਾਰਣ ਮੰਤਰਾਲੇ ਦਾ ਇੱਕ ਡਿਪਾਰਟਮੈਂਟ ਹੁੰਦਾ ਹੈ ਸੈਂਟਰਲ ਬਿਊਰੋ ਆਫ ਕਮਿਊਨੀਕੇਸ਼ਨ ਉਧਰ ਮੈਂ ਜਲੰਧਰ ਦਾ ਇੰਚਾਰਜ ਹਾਂ ਔਰ ਜਿਸ ਦਾ ਦੋਨੋਂ ਵਿੰਗ ਕਮਾਂਡਰ ਗੁਰਪ੍ਰੀਤ ਸਿੰਘ ਜੀ ਨੇ ਦੱਸਿਆ ਸੀ ਜੋ ਅਸੀਂ ਕੱਲ 26 ਜੁਲਾਈ ਨੂੰ ਕਰਗਿਲ ਵਿਜੇ ਦਿਵਸ ਮਨਾ ਰਹੇ ਹਾਂ ਉਹਦੀ ਰਜਤ ਜਨਮਤੀ ਮਨਾ ਰਹੇ ਹਾਂ ਸਿਲਵਰ ਜੁਬਲੀ ਉਸ ਕੰਟੈਕਸਟ ਵਿੱਚ ਅਸੀਂ ਕਿੱਥੇ ਵਿਸ਼ੇਸ਼ ਪ੍ਰਦਰਸ਼ਨੀ ਲਗਾ ਰਹੇ ਹਾਂ ਜੋ ਇੱਕ ਫੋਟੋ ਪ੍ਰਦਰਸ਼ਨੀ ਹੈ ਜੋ ਕੱਲ ਪੂਰਾ ਦਿਨ ਚੱਲੇਗੀ ਸਵੇਰੇ 9:00 ਤੋਂ ਲੈ ਕੇ ਸ਼ਾਮ 6:00 ਵਜੇ ਤੱਕ ਇਹਦੇ ਜਿੰਨੇ ਵੀ ਸਾਡੀਆਂ ਕਰਗੀਲ ਦੇ ਵਿੱਚ ਜੰਗ ਦੇ ਵਿੱਚ ਸਾਡੇ ਵੀਰਾਂ ਨੇ ਜੋ ਉੱਥੇ ਬਹਾਦਰਾ ਨੇ ਲੜਾਈਆਂ ਲੜੀਆਂ ਨੇ ਦੁਸ਼ਮਣਾਂ ਦੇ ਨਾਲ ਉਹਨਾਂ ਨੂੰ ਦਰਸਾਇਆ ਗਿਆ ਹੈ ਉਹਦੇ ਵਿੱਚ ਕਿਸ ਤਰ੍ਹਾਂ ਅਸੀਂ ਵਿਜੇ ਪ੍ਰਾਪਤ ਕੀਤੀ ਕਿਸ ਤਰ੍ਹਾਂ ਸਾਡੇ ਸਾਰੇ ਉੱਥੇ ਕਨਵੋਏ ਗਏ ਕਿਸ ਤਰ੍ਹਾਂ ਜੰਗ ਹੋਈ ਉਹਨਾਂ ਦੀ ਬਹਾਦਰੀ ਨੂੰ ਦਸਾਉਂਦੀ ਇਹ ਜਿਹੜੀ ਪ੍ਰਦਰਸ਼ਨੀ ਹੈ ਲਗਾਈ ਗਈ ਹੈ ਔਰ ਇਹਦਾ ਮੰਤਵ ਜਿੱਥੇ ਉਹਨਾਂ ਵੀਰਾਂ ਨੂੰ ਸਨਮਾਨਿਤ ਕਰਨਾ ਹੈ ਉਹਨਾਂ ਨੂੰ ਇੱਕ ਟ੍ਰਿਬਿਊਟ ਹੈਗੀ ਹੈ ਸਾਡੀ ਉਸੇ ਤਰ੍ਹਾਂ ਅਸੀਂ ਇਹਦੇ ਥਰ ਜਰੀਏ ਆਪਣੇ ਜਿਹੜੇ ਯੰਗਸਟਰਸ ਹੈਗੇ ਨੇ ਉਹਨਾਂ ਨੂੰ ਵੀ ਅਸੀਂ ਮੋਟੀਵੇਟ ਕਰਨਾ ਚਾਹੁੰਦੇ ਆ ਕਿ ਉਹ ਵੀ ਇਹਨੂੰ ਆ ਕੇ ਵੇਖਣ ਅਸੀਂ ਤੁਹਾਡੇ ਮੀਡੀਆ ਦੇ ਥਰੂ ਉਹਨਾਂ ਨੂੰ ਇਹ ਜਾਣਕਾਰੀ ਜ਼ਰੂਰ ਰਿਕਵੈਸਟ ਕਰਾਂਗੇ ਕਿ ਵਕਤ ਤੋਂ ਵੱਧ ਲੋਕੀ ਇੱਥੇ ਆਣ ਇਸ ਪ੍ਰਦਰਸ਼ਨ ਨੂੰ ਦੇਖਣ ਔਰ ਇਸ ਪ੍ਰੋਗਰਾਮ ਦੇ ਹਿੱਸਾ ਬਣਨ ਕਿਉਂਕਿ ਇਸ ਪ੍ਰੋਗਰਾਮ ਦਾ ਹਿੱਸਾ ਬਣਨਾ ਕੋਈ ਛੋਟੀ ਗੱਲ ਨਹੀਂ ਹੈ ਅਸੀਂ ਇਹ ਪ੍ਰੋਗਰਾਮ ਤਾਂ ਕਰੀਦਾ ਕਿ ਜਿਹੜੇ ਸਾਡੇ ਬਹਾਦਰ ਜਵਾਨਾ ਨੇ ਸਾਡੇ ਵਾਸਤੇ ਜੰਗ ਲੜੀ ਹੈ ਜਿਸ ਕਰਕੇ ਅਸੀਂ ਇਸ ਵੇਲੇ ਬੈਠੇ ਹਾਂ ਤੁਹਾਡੇ ਸਾਹਮਣੇ ਉਹਨਾਂ ਨੂੰ ਸਨਮਾਨਿਤ ਕਰਨਾ ਸੋ ਇਸ ਪੂਰੇ ਪ੍ਰੋਗਰਾਮ ਵਿੱਚ ਜਿੱਥੇ ਬਿੰਕ ਮਾਡਲ ਗੁਰਪ੍ਰੀਤ ਸਿੰਘ ਜੀ ਵੱਲੋਂ ਸਾਰਾ ਜਿਹੜੇ ਮਾਰਟੀਅਰ ਸਗੇ ਆਉਂਦੇ ਫੈਮਲੀਆਂ ਸਗੇ ਨੇ 100 ਦੇ ਕਰੀਬ ਮੈਂਬਰਸ ਆ ਰਹੇ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ ਉੱਥੇ ਹੀ ਜਿਹੜੀ ਇਹ ਪ੍ਰਦਰਸ਼ਨੀ ਹੈ ਇੱਕ ਤਰ੍ਹਾਂ ਦਾ ਐਡ-ਆਨ ਹੋਏਗੀ ਜਿੱਥੇ ਉਹ ਦੇਖ ਸਕਣਗੇ ਕਿਸ ਤਰ੍ਹਾਂ ਉਹਨਾਂ ਦੇ ਬੱਚਿਆਂ ਨੇ ਵੀਰਾਂ ਨੇ ਪਰਾਵਾ ਨੇ ਕਿਸ ਤਰ੍ਹਾਂ ਜੰਗ ਲੜੀ ਤੇ ਸਾਨੂੰ ਵਿਜਿਤ ਕਰੇ